ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਖਾਣ ਪੀਣ ਦੀਆਂ ਚੀਜ਼ਾਂ ਵਿੱਚ ਲੋਕ ਮਿਲਾਵਟ ਕਰਦੇ ਹੀ ਰਹਿੰਦੇ ਨੇ ਤੇ ਇਸ ਤਰ੍ਹਾਂ ਦੀਆਂ ਅਸੀਂ ਕਈ ਵੀਡੀਓ ਵੀ ਦੇਖ ਚੁੱਕੇ ਹਾਂ। ਤੇ ਉੱਥੇ ਹੁਣ ਸੋਸ਼ਲ ਮੀਡੀਆ ਤੇ ਇੱਕ ਇਹ ਵੀਡੀਓ ਵੀ ਕਾਫੀ ਤੇਜ਼ੀ ਨਾਲ ਵਾਇਰਲ ਕੀਤੀ ਜਾ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਪਿੰਡ ਬੰਗਾਵਾਲੀ ਨੇੜੇ ਧਾਂਦਰਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਇੱਕ ਦੋਧੀ ਦੇ ਵੱਲੋਂ ਨਕਲੀ ਦੁੱਧ ਬਣਾ ਕੇ ਵੇਚਿਆ ਜਾ ਰਿਹਾ ਸੀ। ਤੇ ਜਦੋਂ ਪਿੰਡ ਦੇ ਲੋਕਾਂ ਨੇ ਛਬੀਲ ਲਾਉਣ ਵਾਸਤੇ ਇਸ ਦੋਧੀ ਤੋਂ ਦੁੱਧ ਖਰੀਦਿਆ ਤੇ ਉਹਨਾਂ ਨੇ ਜਦੋਂ ਦੁੱਧ ਨੂੰ ਉਬਾਲਿਆ ਤਾਂ ਉਹ ਪਲਾਸਟਿਕ ਦੀ ਤਰ੍ਹਾਂ ਬਣ ਗਿਆ ਸੀ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੀ ਵੇਖ ਸਕਦੇ ਹੋ। ਤੇ ਪਿੰਡ ਦੇ ਲੋਕਾਂ ਨੂੰ ਪਤਾ ਲੱਗਣ ਤੋਂ ਬਾਅਦ ਉਹਨਾਂ ਨੇ ਦੋਧੀ ਦਾ ਕੁਟਾਪਾ ਕੀਤਾ ਤੇ ਉਸ ਦੀ ਦੁਕਾਨ ਤੇ ਜਾ ਕੇ ਦੋਧੀ ਦਾ ਸਾਰਾ ਦੁੱਧ ਡੋਲ੍ਹ ਦਿੰਦੇ ਨੇ ਤੇ ਸਾਰਾ ਸਮਾਨ ਵੀ ਬਾਹਰ ਸੁੱਟ ਦਿੰਦੇ ਨੇ। ਤੇ ਅੱਗੇ ਹੁਣ ਤੁਸੀਂ ਪੂਰੀ ਵੀਡੀਓ ਨੂੰ ਵੀ ਦੇਖ ਸਕਦੇ ਹੋ।
ਆ ਦੁੱਧ ਇੱਕ ਨੰਬਰ ਦਾ ਦੁੱਧ, ਵਿੱਕੀ ਸਿੰਘ ਤੇਰਾ ਦੇਖੋ।
ਆ ਮੱਝ ਦੀ ਜੇਰ ਪਈ ਪਈ ਐ ਇਹਦਾ।
ਆਹ ਦੇਖ ਕੀ ਬਣ ਗਿਆ।
ਇਸ ਤਰ੍ਹਾਂ ਦੇ ਲੋਕ ਲਾਲਚ ਦੇ ਵਿੱਚ ਆ ਕੇ ਨਕਲੀ ਦੁੱਧ ਬਣਾ ਕੇ ਉਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ। ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਨੂੰ ਲੈ ਕੇ ਕਿ ਪਿੰਡ ਦੇ ਲੋਕਾਂ ਨੇ ਉਸ ਦੋਧੀ ਦੇ ਨਾਲ ਸਹੀ ਕੀਤਾ ਜਾਂ ਗਲਤ? ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ।